ਬੂਟਾ ਸਿੰਘ ਚੌਹਾਨ ਦੀ ਪੁਸਤਕ ਤੁਰ ਗਿਆਂ ਦੀ ਖੋਹ ਵਿੱਚੋਂ ਰਚਨਾ ਆਵਾਰਾ ਨੂੰ ਯਾਦ ਕਰਦਿਆਂ। ਦਰਸ਼ਨ ਸਿੰਘ ਆਵਾਰਾ ਦਾ ਨਾਮ ਮੈਂ ਉਦੋਂ ਜਾਣਨ ਲੱਗਿਆ ਜਦੋਂ ਮੈਂ ਸਾਹਿਤਕ ਖੇਤਰ ਵਿੱਚ ਅਜੇ ਨਵਾਂ ਸੀ। ਉਹ ਅੱਠਵਾਂ ਦਹਾਕਾ ਟੱਪਣ ਦੀ ਗੱਲ ਹੈ। ਸਾਡੀ ਸਭਾ ਦੀ ਮੀਟਿੰਗ ਵਿੱਚ ਐਸ ਤਰਸੇਮ ਨੇ ਸਾਨੂੰ ਇਸ ਗੱਲ ਤੇ ਰਜ਼ਾਮੰਦ ਕਰ ਲਿਆ ਕਿ ਪੰਜਾਬੀ ਕਵੀ ਦਰਸ਼ਨ ਸਿੰਘ ਆਵਾਰਾ ਦਾ ਸਾਲਾਨਾ ਸਮਾਗਮ ਵਿੱਚ ਸਨਮਾਨ ਕੀਤਾ ਜਾਵੇ। ਇਸ ਗੱਲ ਦਾ ਕਿਸੇ ਨੇ ਵਿਰੋਧ ਨਹੀਂ ਕੀਤਾ। ਅਸਲ ਵਿੱਚ ਗੱਲ ਇਹ ਸੀ ਕਿ ਆਵਾਰਾ ਪਹਿਲਾਂ ਉਰਦੂ ਵਿੱਚ ਲਿਖਦੇ ਸਨ ਅਤੇ ਐਸ ਤਰਸੇਮ ਦੇ ਵੱਡੇ ਭਰਾ ਹਰਬੰਸ ਲਾਲ ਗੋਇਲ ਉਰਦੂ ਸਾਹਿਤ ਦੇ ਰਸੀਏ ਸਨ। ਆਵਾਰਾ ਬਾਰੇ ਉਹਨਾਂ ਦੇ ਮਨ ਵਿੱਚ ਬੜੀ ਥਾਂ ਸੀ। ਐਸ ਤਰਸੇਮ ਦੇ ਮਨ ਦੇ ਵਿੱਚ ਵੀ ਉਹਨਾਂ ਕਰਕੇ ਹੀ ਥਾਂ ਪੈਦਾ ਹੋਈ ਸੀ। ਆਵਾਰਾ ਜੀ ਦੀਆਂ ਉਰਦੂ ਦੇ ਨਾਲ-ਨਾਲ ਪੰਜਾਬੀ ਵਿੱਚ ਵੀ ਕਿਤਾਬਾਂ ਛਪੀਆਂ ਸਨ। ਇਹ ਗੱਲਾਂ ਅਕਸਰ ਐਸ ਤਰਸੇਮ ਸਮਾਗਮ ਦੀ ਰੂਪ ਰੇਖਾ ਉਲੀਕਣ ਵੇਲੇ ਸਾਨੂੰ ਦੱਸਦੇ। ਉਹ ਦੱਸਦੇ ਸਨ ਕਿ ਉਹ ਨਾਸਤਿਕ ਸਨ ਤੇ ਉਹਨਾਂ ਨੇ ਰੱਬ ਨੂੰ ਵੰਗਾਰਨ ਲਈ ਵੀ ਇੱਕ ਕਵਿਤਾ ਲਿਖੀ ਸੀ ਜਦੋਂ ਉਹਨਾਂ ਦੇ ਪੁੱਤਰਾਂ ਦੀ ਅੱਗੜ ਪਿਛੜ ਮੌਤ ਹੋਈ ਸੀ। ਪ੍ਰਧਾਨਗੀ ਲਈ ਪੰਜਾਬੀ ਦੇ ਪ੍ਰਸਿੱਧ ਕਹਾਣੀਕਾਰ ਸੰਤੋਖ ਸਿੰਘ ਧੀਰ ਨੂੰ ਮੈਂ ਚਿੱਠੀ ਲਿਖ ਦਿੱਤੀ। ਉਹਨਾਂ ਦੀ ਸਹਿਮਤੀ ਆ ਗਈ। ਆਵਾਰਾ ਨਾਲ ਐਸ ਤਰਸੇਮ ਨੇ ਹੀ ਚਿੱਠੀ ਪੱਤਰ ਕੀਤਾ ਸੀ। ਮੀਟਿੰਗ ਵਿੱਚ ਤੈਅ ਹੋਇਆ ਸੀ ਕਿ ਆਵਾਰਾ ਨੂੰ 101 ਰੁਪਏ ਸਨਮਾਨ ਵਿੱਚ ਦਿੱਤੇ ਜਾਣ ਤੇ ਆਉਣ ਜਾਣ ਦਾ ਕਿਰਾਇਆ। ਉਹ ਪਟਿਆਲੇ ਰਹਿੰਦੇ ਸਨ। ਸਮਾਗਮ ਤੋਂ ਇੱਕ ਦਿਨ ਪਹਿਲਾਂ ਦੁਪਹਿਰੇ 12 ਕੁ ਵਜੇ ਉਹ ਮੇਰੀ ਸਿਲਾਈ ਦੀ ਦੁਕਾਨ ਤੇ ਆ ਗਏ। ਮੈਂ ਚਾਹ ਮੰਗਵਾ ਲਈ, ਉਹਨਾਂ ਨੇ ਪੀ ਲਈ। ਫਿਰ ਮੈਂ ਉਹਨਾਂ ਨੂੰ ਐਸ ਤਰਸੇਮ ਦੇ ਘਰ ਲੈ ਗਿਆ। ਐਸ ਤਰਸੇਮ ਨੇ ਉਹਨਾਂ ਨਾਲ ਕਾਫੀ ਗੱਲਾਂ ਕੀਤੀਆਂ, ਪਰ ਉਹ ਕਿਸੇ ਗੱਲ ਦਾ ਚੰਗੀ ਤਰ੍ਹਾਂ ਜਵਾਬ ਨਹੀਂ ਸੀ ਦੇ ਰਹੇ। ਥੋੜ੍ਹੀ ਬਹੁਤ ਹਾਂ ਹੂੰ ਹੀ ਕਰਦੇ, ਜਿਸ ਤੋਂ ਸਾਫ਼ ਪਤਾ ਲੱਗਦਾ ਸੀ ਕਿ ਉਹਨਾਂ ਦੀ ਦਿਮਾਗੀ ਹਾਲਤ ਠੀਕ ਨਹੀਂ। ਪਰ ਜਦੋਂ ਐਸ ਤਰਸੇਮ ਨੇ ਉਹਨਾਂ ਨੂੰ ਆਪਣੀ ਇੱਕ ਗਜ਼ਲ ਦਾ ਸ਼ੇਰ ਸੁਣਾਇਆ ਤਾਂ ਉਹਨਾਂ ਨੇ ਕਿਹਾ ਕਿ ਗਜ਼ਲ ਦੀ ਬਹਿਰ ਠੀਕ ਨਹੀਂ ਹੈ, ਤੇ ਫਿਰ ਉਹਨਾਂ ਨੇ ਐਸ ਤਰਸੇਮ ਤੋਂ ਗਜ਼ਲ ਦੀ ਲਾਈਨ ਸੁਣ ਕੇ ਬਹਿਰ ਵਿੱਚ ਕਰ ਦਿੱਤੀ ਤੇ ਫਿਰ ਪੁੱਛ ਕੇ ਦੂਜੀ ਲਾਈਨ ਵੀ। ਉਹਨਾਂ ਵੱਲੋਂ ਮਤਲਾ ਠੀਕ ਕਰਨ ਪਿੱਛੋਂ ਮਤਲੇ ਵਿੱਚ ਜਾਨ ਪੈ ਗਈ ਸੀ, ਰੁਕਾਵਟ ਦੂਰ ਹੋ ਗਈ ਸੀ, ਰਵਾਨੀ ਆ ਗਈ ਸੀ। ਮੈਨੂੰ ਉਸੇ ਦਿਨ ਪਤਾ ਲੱਗਿਆ ਕਿ ਗਜ਼ਲ ਦਾ ਕੋਈ ਬਹਿਰ ਵਜ਼ਨ ਵੀ ਹੁੰਦਾ ਹੈ। ਮੈਂ ਉਹਨਾਂ ਦਿਨਾਂ ਵਿੱਚ ਅੰਦਾਜ਼ੇ ਨਾਲ ਹੀ ਤੁਕਬੰਦੀ ਕਰਦਾ ਸੀ। ਐਸ ਤਰਸੇਮ ਨੇ ਉਸੇ ਗਜ਼ਲ ਦੇ ਦੋ ਤਿੰਨ ਸ਼ੇਰ ਸੁਣਾਏ। ਸੁਣ ਕੇ ਦਰਸ਼ਨ ਸਿੰਘ ਆਵਾਰਾ ਨੇ ਵੀ ਉਹ ਠੀਕ ਕਰ ਦਿੱਤੇ ਤੇ ਹੌਲੀ-ਹੌਲੀ ਪੂਰੀ ਗਜ਼ਲ ਹੀ ਠੀਕ ਕਰ ਦਿੱਤੀ। ਮੈਂ ਹੈਰਾਨ ਸੀ ਕਿ ਉਹਨਾਂ ਦੀ ਦਿਮਾਗੀ ਹਾਲਤ ਬਹੁਤੀ ਠੀਕ ਨਹੀਂ ਸੀ, ਪਰ ਗਜ਼ਲ ਨੂੰ ਦੁਹਰਾਉਣ ਵੇਲੇ ਉਹ ਗੰਭੀਰ ਹੋ ਜਾਂਦੇ ਤੇ ਲੱਗਦਾ ਹੀ ਨਾ ਕਿ ਉਹਨਾਂ ਨੂੰ ਕੁਝ ਹੋਇਆ ਹੈ। ਗਜ਼ਲ ਠੀਕ ਹੋਈ ਤਾਂ ਉਹ ਕਹਿਣ ਲੱਗੇ, ਲਓ ਜੀ, ਮੈਂ ਤੁਹਾਨੂੰ ਇੱਕ ਗੀਤ ਸੁਣਾਵਾਂ। ਇਹ ਮੇਰਾ ਬੜੇ ਚਿਰ ਦਾ ਲਿਖਿਆ ਹੋਇਆ ਗੀਤ ਹੈ। ਉਹ ਵਜਦ ਵਿੱਚ ਆ ਕੇ ਗਾਉਣ ਲੱਗੇ, ਹੌਲੀ ਹੌਲੀ ਛਣਕ ਚੂੜੇ ਦੀਏ ਵੰਗੇ, ਮਾਹੀ ਨੂੰ ਘਰ ਆ ਲੈਣ ਦੇ। ਇਹ ਲਾਈਨ ਦੋ ਤਿੰਨ ਵਾਰ ਗਾਈ। ਉਹ ਐਕਸ਼ਨ ਵੀ ਨਾਲ ਨਾਲ ਕਰ ਰਹੇ ਸਨ। ਫਿਰ ਉਹਨਾਂ ਨੇ ਗੀਤ ਦਾ ਅੰਤਰਾ ਛੋਹਿਆ।
ਅੱਥਰਾ ਦੇਵਰ ਭੁੱਲਿਆ ਫਿਰਦਾ, ਕੁੰਡੀਆਂ ਮੁੱਛਾਂ ਤੇ ਫੁੱਲਿਆ ਫਿਰਦਾ, ਉਹਦੇ ਰੱਥ ਨਹੀਂ ਲੱਗਦੇ ਚੰਗੇ, ਮਾਹੀ ਨੂੰ ਘਰ ਆ ਲੈਣ ਦੇ, ਹੌਲੀ ਛਣਕ ਚੂੜੇ ਦੀ ਵੰਗੇ। ਇਸ ਪਿੱਛੋਂ ਉਹਨਾਂ ਨੇ ਗੀਤ ਦਾ ਮੁਖੜਾ ਤੇ ਅੰਤਰਾ ਤਿੰਨ ਚਾਰ ਵਾਰ ਸੁਣਾਇਆ। ਅਸੀਂ ਰਾਹ ਵਾਲੀ ਬੈਠਕ ਵਿੱਚ ਬੈਠੇ ਸੀ। ਐਸ ਤਰਸੇਮ ਨੇ ਪਤਨੀ ਨੂੰ ਆਵਾਜ਼ ਮਾਰੀ ਤੇ ਅੰਦਰ ਚਲੇ ਗਏ। ਉਸ ਪਿੱਛੋਂ ਉਹਨਾਂ ਦੀ ਪਤਨੀ ਮੈਨੂੰ ਅੰਦਰ ਬੁਲਾ ਕੇ ਲੈ ਗਈ। ਮੈਂ ਅੰਦਰ ਗਿਆ ਤਾਂ ਐਸ ਤਰਸੇਮ ਕਹਿਣ ਲੱਗੇ, ਇਹ ਤਾਂ ਬੂਟਾ ਸਿੰਘ ਆਪਾਂ ਇਹਨਾਂ ਨੂੰ ਬੁਲਾ ਕੇ ਚੰਗਾ ਕੰਮ ਨਹੀਂ ਕੀਤਾ, ਜੇ ਪਤਾ ਹੁੰਦਾ ਆਪਾਂ ਨਾ ਬੁਲਾਉਂਦੇ। ਉਹ ਕਹਿਣ ਲੱਗੇ, ਤੂੰ ਇਹਨਾਂ ਨੂੰ ਨਾਲ ਲੈ ਜਾ ਤੇ ਔਖਾ ਸੌਖਾ ਰਾਤ ਕਟਾ, ਆਪਾਂ ਕੱਲ੍ਹ ਨੂੰ ਸਮਾਗਮ ਵੇਲੇ ਵੀ ਇਹਨਾਂ ਤੇ ਨਿਗਾਹ ਰੱਖਾਂਗੇ। ਜੇ ਮਨ ਦੇ ਵਹਿਣ ਵਿੱਚ ਕਿਸੇ ਹੋਰ ਪਾਸੇ ਤੁਰ ਗਏ ਤਾਂ ਆਪਣੇ ਸਿਰ ਸਾਰੀ ਉਮਰ ਦਾ ਉਲਾਂਭਾ ਰਹੂ। ਮੈਂ ਬੈਠਕ ਵਿੱਚ ਆ ਗਿਆ ਤੇ ਨੇਤਰਹੀਣ ਹੋਣ ਕਰਕੇ ਐਸ ਤਰਸੇਮ ਵੀ ਕੰਧ ਟੋਂਹਦਾ ਟੋਂਹਦਾ ਬੈਠਕ ਵਿੱਚ ਆ ਕੇ ਸਿੰਗਲ ਬੈੱਡ ਤੇ ਬੈਠ ਗਿਆ। ਐਸ ਤਰਸੇਮ ਦੀ ਘਰਵਾਲੀ ਚਾਹ ਲੈ ਕੇ ਆਈ। ਆਵਾਰਾ ਨੇ ਚਾਹ ਫੜ ਲਈ, ਮੈਂ ਤੇ ਐਸ ਤਰਸੇਮ ਨੇ ਵੀ। ਚਾਹ ਪੀ ਕੇ ਅਸੀਂ ਵਿਹਲੇ ਹੋਏ ਤਾਂ ਆਵਾਰਾ ਨੇ ਗੱਲ ਤੋਰ ਲਈ। ਤੁਹਾਨੂੰ ਪਤਾ ਹੀ ਹੈ, ਗਿਆਨੀ ਜ਼ੈਲ ਸਿੰਘ ਮੇਰੀ ਬਹੁਤ ਕਦਰ ਕਰਦੇ ਨੇ, ਉਹ ਰਾਸ਼ਟਰਪਤੀ ਨੇ ਨਾ। ਐਸ ਤਰਸੇਮ ਹੁੰਗਾਰਾ ਭਰਨ ਲੱਗਿਆ, ਹਾਂਜੀ ਹਾਂਜੀ, ਪਤਾ ਹੈ ਪਤਾ ਹੈ। ਆਵਾਰਾ ਕਹਿਣ ਲੱਗੇ, ਮੇਰੀ ਗੱਲ ਸੁਣੋ, ਮੈਨੂੰ ਮੇਰਾ ਪੁੱਤਰ ਉਹਨਾਂ ਕੋਲ ਲੈ ਗਿਆ। ਅਸੀਂ ਰਾਸ਼ਟਰਪਤੀ ਭਵਨ ਵਿੱਚ ਰਾਤ ਰਹੇ। ਉਹਨਾਂ ਨੇ ਆਉਣ ਵੇਲੇ ਮੈਨੂੰ ਬੜੇ ਪੈਸੇ ਦਿੱਤੇ। ਮੇਰੀ ਘਰਵਾਲੀ ਤੇ ਮੁੰਡਾ ਬੜੇ ਹੈਰਾਨ ਹੋਏ ਤੇ ਫਿਰ ਮੈਥੋਂ ਉਹਨਾਂ ਨੇ ਬਾਹਰ ਆਉਂਦਿਆਂ ਹੀ ਪੈਸੇ ਫੜ ਲਏ। ਕਹਿੰਦੇ ਤੁਸੀਂ ਪੈਸੇ ਸੁੱਟ ਲਓਗੇ। ਹੁਣ ਤੁਸੀਂ ਦੱਸੋ, ਮੈਂ ਪੈਸੇ ਸੁੱਟਣੇ ਸਨ? ਤੁਸੀਂ ਦੱਸੋ, ਕੋਈ ਪੈਸੇ ਸੁੱਟ ਸਕਦਾ? ਐਸ ਤਰਸੇਮ ਦਾ ਹੁੰਗਾਰਾ ਮੱਠਾ ਪੈ ਗਿਆ ਸੀ। ਜਦੋਂ ਉਹਨਾਂ ਨੇ ਇਸ ਤਰ੍ਹਾਂ ਦੀਆਂ ਹੋਰ ਗੱਲਾਂ ਕੀਤੀਆਂ ਤਾਂ ਮੈਨੂੰ ਐਸ ਤਰਸੇਮ ਨੇ ਕਿਹਾ ਕਿ ਮੈਂ ਉਹਨਾਂ ਨੂੰ ਲੈ ਜਾਵਾਂ। ਮੈਂ ਉੱਠਿਆ ਤਾਂ ਆਵਾਰਾ ਵੀ ਮੇਰੇ ਨਾਲ ਉੱਠੇ। ਮੈਂ ਦੁਕਾਨ ਤੇ ਆਇਆ ਤਾਂ ਸੰਤੋਖ ਸਿੰਘ ਧੀਰ ਆਏ ਬੈਠੇ ਸਨ। ਮੇਰੇ ਚੇਲਿਆਂ ਨੇ ਉਹਨਾਂ ਨੂੰ ਹੋਟਲ ਤੋਂ ਚਾਹ ਮੰਗਵਾ ਕੇ ਪਿਲਾ ਦਿੱਤੀ ਸੀ। ਧੀਰ ਦੇ ਆਉਣ ਕਾਰਨ ਮੈਂ ਰਾਮ ਸਰੂਪ ਅਣਖੀ ਨੂੰ ਵੀ ਬੁਲਾਇਆ ਹੋਇਆ ਸੀ। ਸਕੂਲ ਟਾਈਮ ਪਿੱਛੋਂ ਉਹਨਾਂ ਨੇ ਆ ਜਾਣਾ ਸੀ। ਤਪੇ ਤੋਂ ਬਰਨਾਲਾ ਬਹੁਤੀ ਦੂਰ ਨਹੀਂ ਸੀ। ਅਣਖੀ ਤਪੇ ਅਕਸਰ ਸਾਹਿਤਕ ਸਮਾਗਮ ਵਿੱਚ ਆਉਂਦੇ ਸਨ। ਮੈਂ ਉਹਨਾਂ ਦੇ ਨੇੜੇ ਸੀ। ਮੈਂ ਧੀਰ ਤੇ ਆਵਾਰਾ ਨੂੰ ਨਾਲ ਲੈ ਕੇ ਥਾਣੇ ਵਾਲੀ ਗਲੀ ਵਿੱਚ ਆਪਣੇ ਕਿਰਾਏ ਦੇ ਮਕਾਨ ਵਿੱਚ ਆ ਗਿਆ ਤੇ ਸਬਜ਼ੀ ਬਣਾਉਣ ਦੀ ਤਿਆਰੀ ਕਰਨ ਲੱਗਿਆ। ਕੁਝ ਚਿਰ ਪਿੱਛੋਂ ਧੀਰ ਆਵਾਰਾ ਨਾਲ ਗੱਲਬਾਤ ਕਰਨ ਲੱਗੇ ਤੇ ਫਿਰ ਮੈਨੂੰ ਕਹਿੰਦੇ, ਬੂਟਾ ਸਿੰਘ, ਇਹਨਾਂ ਦੀ ਹਾਲਤ ਬਾਰੇ ਤੁਹਾਨੂੰ ਪਤਾ ਨਹੀਂ ਸੀ? ਮੈਂ ਕਿਹਾ, ਨਹੀਂ ਜੀ। ਇਹਨਾਂ ਨੂੰ ਬੁਲਾਇਆ ਕਿਹਨੇ ਆ? ਮੈਂ ਐਸ ਤਰਸੇਮ ਦਾ ਨਾਂ ਲਿਆ। ਉਹ ਕਹਿਣ ਲੱਗੇ, ਇਹ ਤਾਂ ਬਹੁਤ ਮਾੜੀ ਗੱਲ ਹੈ, ਰਾਤ ਨੂੰ ਕੋਈ ਸਮੱਸਿਆ ਨਾ ਪੈਦਾ ਹੋ ਜੇ। ਮੈਂ ਧੀਰ ਨਾਲ ਕੋਈ ਗੱਲ ਤੋਰਦਾ ਤਾਂ ਆਵਾਰਾ ਵਿੱਚ ਬੋਲਣ ਲੱਗ ਪੈਂਦੇ। ਗੱਲ ਕੋਈ ਹੁੰਦੀ ਉਹ ਕਿਸੇ ਹੋਰ ਪਾਸੇ ਲੈ ਤੁਰਦੇ। ਧੀਰ ਅੱਕ ਗਏ ਸਨ। ਮੈਂ ਕੁਝ ਕਹਿਣ ਜੋਗਰਾ ਨਹੀਂ ਸੀ। ਉਹ ਖਿਝ ਵੀ ਰਹੇ ਸੀ। ਮੇਰੇ ਕੋਲ ਚੁੱਪ ਰਹਿਣ ਤੋਂ ਬਿਨਾਂ ਕੋਈ ਹੱਲ ਨਹੀਂ ਸੀ। ਥੋੜ੍ਹੀ ਦੇਰ ਹੋਰ ਲੰਘੀ। ਸਰਦੀਆਂ ਦੀ ਰੁੱਤ ਸੀ, ਠੰਡ ਪੈਣ ਲੱਗ ਪਈ ਸੀ। ਥੋੜ੍ਹੇ ਜਿਹੇ ਚਿਰ ਬਾਅਦ ਮੇਰਾ ਇੱਕ ਸ਼ਾਗਿਰਦ ਅਣਖੀ ਨੂੰ ਛੱਡ ਗਿਆ। ਅਣਖੀ ਆਵਾਰਾ ਨੂੰ ਜਾਣਦੇ ਸਨ।
ਆਜ਼ਾਦੀ ਪਿੱਛੋਂ ਜਦੋਂ ਪੰਜਾਬ ਵਿੱਚ ਕੇਅਰ ਟੇਕਰ ਸਰਕਾਰ ਬਣੀ ਸੀ, ਉਸ ਵਿੱਚ ਅਣਖੀ ਦੇ ਪਿੰਡ ਦੇ ਸੰਪੂਰਨ ਸਿੰਘ ਧੌਲਾ ਮੰਤਰੀ ਸਨ। ਸਰਦਾਰ ਧੌਲਾ ਦੀ ਕੋਠੀ ਵਿੱਚ ਦਰਸ਼ਨ ਸਿੰਘ ਆਵਾਰਾ ਦੀ ਆਉਣੀ ਜਾਣੀ ਸੀ। ਅਣਖੀ ਨੇ ਦੱਸਿਆ ਕਿ ਸੰਪੂਰਨ ਸਿੰਘ ਧੌਲਾ ਨੇ ਪਿੰਡ ਧੌਲੇ ਇੱਕ ਕਵੀ ਦਰਬਾਰ ਕਰਵਾਇਆ ਸੀ। ਉਸ ਵਿੱਚ ਆਵਾਰਾ ਤੇ ਪਟਿਆਲਾ ਤੋਂ ਹੋਰ ਬਹੁਤ ਸਾਰੇ ਸਟੇਜੀ ਕਵੀ ਆਏ ਸਨ। ਲੋਕਾਂ ਨੇ ਸਾਰਿਆਂ ਨੂੰ ਬੜੇ ਧਿਆਨ ਨਾਲ ਸੁਣਿਆ ਸੀ। ਅਣਖੀ ਦੱਸਣ ਲੱਗੇ, ਬੜੀ ਵਧੀਆ ਅਦਾਇਗੀ ਸੀ ਆਵਾਰਾ ਦੀ, ਦੂਰ ਦੂਰ ਤੱਕ ਲੋਕ ਬੁਲਾਉਂਦੇ, ਬੜੀਆਂ ਸਟੇਜਾਂ ਹੁੰਦੀਆਂ ਸੀ ਇਸ ਆਦਮੀ ਕੋਲ, ਪਰ ਸਮੇਂ-ਸਮੇਂ ਦੀਆਂ ਗੱਲਾਂ ਨੇ, ਕਿੱਥੇ ਇਹ ਦਿਨ ਤੇ ਕਿੱਥੇ ਉਹ ਦਿਨ। ਇਹ ਬੜੀ ਘੋਟਵੀਂ ਛਾਪੇਦਾਰ ਮਾਵੇ ਵਾਲੀ ਪੱਗ ਬੰਨ੍ਹਦੇ ਸੀ। ਸਟੇਜ ਤੇ ਬੜੇ ਪੈਸੇ ਦਿੰਦੇ ਸੀ ਲੋਕ ਇਹਨਾਂ ਨੂੰ। ਕਵੀ ਹੋਣ ਕਰਕੇ ਪ੍ਰਤਾਪ ਸਿੰਘ ਕੈਰੋਂ ਨੇ ਇਹਨਾਂ ਨੂੰ ਭਾਸ਼ਾ ਵਿਭਾਗ ਵਿੱਚ ਨੌਕਰੀ ਦਿੱਤੀ ਸੀ। ਅਣਖੀ ਨੇ ਹੋਰ ਬੜਾ ਕੁਝ ਉਹਨਾਂ ਬਾਰੇ ਦੱਸਿਆ, ਪਰ ਜਦੋਂ ਮੈਂ ਅਲਮਾਰੀ ਚੋਂ ਕੱਢ ਕੇ ਧੀਰ ਅਤੇ ਅਣਖੀ ਦੇ ਅੱਗੇ ਡਹੇ ਮੇਜ਼ ਤੇ ਰਮ ਦੀ ਬੋਤਲ ਰੱਖੀ ਤਾਂ ਆਵਾਰਾ ਨਾਲ ਦੇ ਮੰਜੇ ਤੇ ਬੈਠੇ ਸੀ। ਉਹਨਾਂ ਨੇ ਮੂੰਹ ਪਾਸੇ ਕਰ ਲਿਆ। ਅਣਖੀ ਨੇ ਬੋਤਲ ਖੋਲ੍ਹੀ ਤੇ ਗਲਾਸਾਂ ਵਿੱਚ ਦੋ-ਦੋ ਉਂਗਲਾਂ ਰਮ ਪਾਈ ਤੇ ਇੱਕ ਗਲਾਸ ਧੀਰ ਨੂੰ ਫੜਾ ਦਿੱਤਾ, ਇੱਕ ਆਪ ਚੁੱਕ ਲਿਆ। ਪਰ ਉਸ ਵੇਲੇ ਮਾਹੌਲ ਬੜਾ ਬਦਰੰਗ ਹੋ ਗਿਆ ਜਦੋਂ ਆਵਾਰਾ ਜੀ ਕਹਿਣ ਲੱਗੇ, ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ ਜੇ, ਲੇਖਕ ਹੋ ਕੇ ਸ਼ਰਾਬ ਪੀਂਦੇ ਜੇ। ਉਹ ਦੋਵੇਂ ਕੁਝ ਨਹੀਂ ਬੋਲੇ, ਮੈਂ ਵੀ ਚੁੱਪ ਸੀ। ਫਿਰ ਅਣਖੀ ਨੇ ਪੱਲਾ ਬੋਚਿਆ, ਇਸ਼ਾਰੇ ਨਾਲ ਮੈਨੂੰ ਵਿਹੜੇ ਵਿੱਚ ਲੈ ਕੇ ਆਖਣ ਲੱਗੇ, ਐਂ ਕਰ ਬੂਟੇ, ਇਹਨੂੰ 15-20 ਮਿੰਟ ਬਾਜ਼ਾਰ ਦਾ ਗੇੜਾ ਦਵਾ ਲਿਆ, ਤੇਰੇ ਆਉਂਦੇ ਨੂੰ ਅਸੀਂ ਆਪਣਾ ਕੰਮ ਨਿਬੇੜ ਲਵਾਂਗੇ। ਮੈਂ ਉਵੇਂ ਕੀਤਾ। ਸਟੇਸ਼ਨ ਨੇੜੇ ਸੀ, ਉੱਥੇ ਇੱਕ ਚਾਹ ਦੀ ਦੁਕਾਨ ਸੀ। ਆਵਾਰਾ ਕਹਿਣ ਲੱਗੇ, ਮੈਂ ਦੁੱਧ ਪੀਣਾ। ਮੈਂ ਪਾਈਆ ਦੁੱਧ ਲੈ ਦਿੱਤਾ। ਉਹ ਦੁਕਾਨ ਤੇ ਅੱਗੇ ਡਹੇ ਲੱਕੜ ਦੇ ਬੈਂਚ ਉੱਤੇ ਗਰਮ ਦੁੱਧ ਨੂੰ ਫੂਕਾਂ ਮਾਰ-ਮਾਰ ਪੀਂਦੇ ਰਹੇ। ਮੈਂ ਪੁੱਛਿਆ, ਆਵਾਰਾ ਜੀ ਖਾਣਾ ਕੁਝ? ਉਹ ਬੋਲੇ, ਉਹ ਦੋ ਬਾਲੂਸ਼ਾਹੀਆਂ ਖਾ ਲਵਾਂਗਾ। ਮੈਂ ਹਲਵਾਈ ਤੋਂ ਫੜ ਕੇ ਬਾਲੂਸ਼ਾਹੀਆਂ ਵਾਲੀ ਪਲੇਟ ਆਵਾਰਾ ਨੂੰ ਫੜਾ ਦਿੱਤੀ। ਉਹਨਾਂ ਨੇ ਦੁੱਧ ਨਾਲ ਬਾਲੂਸ਼ਾਹੀਆਂ ਖਾਧੀਆਂ ਤੇ ਮੈਂ ਉਹਨਾਂ ਨੂੰ ਬਾਜ਼ਾਰ ਵੱਲ ਲੈ ਆਇਆ। ਮੈਂ ਹੋਟਲ ਤੋਂ ਰੋਟੀਆਂ ਵੀ ਲੈਣੀਆਂ ਸਨ। ਮੈਂ ਰੋਟੀਆਂ ਲਈਆਂ ਤੇ ਆਵਾਰਾ ਨੂੰ ਬੱਸ ਅੱਡੇ ਵੱਲ ਲੈ ਆਇਆ। ਸੋਚਿਆ ਜੇ ਅਣਖੀ ਤੇ ਧੀਰ ਨੇ ਆਪਣੇ ਪੂਰੇ ਰੰਗ ਖੰਡਾਏ ਨਹੀਂ ਹੋਣੇ। ਮੈਨੂੰ ਧੀਰ ਹੋਰਾਂ ਦੀ ਆਦਤ ਦਾ ਪਤਾ ਸੀ, ਉਹ ਸ਼ਰਾਬ ਦਾ ਪੈਗ ਬੜੀ ਹੌਲੀ-ਹੌਲੀ ਪੀਂਦੇ ਸੀ। ਅਣਖੀ ਸਮੇਂ ਮੁਤਾਬਕ ਢਲਣ ਜਾਣਦੇ ਸੀ। ਅਸੀਂ ਕਮਰੇ ਵਿੱਚ ਆਏ ਤਾਂ ਅਣਖੀ ਤੇ ਧੀਰ ਡੇਢ ਕੁ ਪੂਏ ਤੋਂ ਵੱਧ ਪੀ ਚੁੱਕੇ ਸਨ। ਮੈਂ ਸਭ ਤੋਂ ਪਹਿਲਾਂ ਆਵਾਰਾ ਨੂੰ ਰੋਟੀ ਪਾ ਕੇ ਦੇ ਦਿੱਤੀ। ਅਣਖੀ ਨੇ ਇਸ਼ਾਰੇ ਨਾਲ ਮੈਥੋਂ ਰਮ ਦੀ ਬੋਤਲ ਚੁਕਵਾ ਦਿੱਤੀ। ਉਹ ਡਰ ਰਹੇ ਸਨ ਕਿ ਆਵਾਰਾ ਕੁਝ ਹੋਰ ਹੀ ਨਾ ਬੋਲ ਪੈਣ। ਆਵਾਰਾ ਜੀ ਨੇ 3 ਰੋਟੀਆਂ ਖਾਧੀਆਂ। ਮੈਂ ਹੋਰ ਪੁੱਛੀ ਤਾਂ ਜਵਾਬ ਦੇ ਦਿੱਤਾ। ਮੈਂ ਅਣਖੀ ਤੇ ਧੀਰ ਜੀ ਨੂੰ ਰੋਟੀ ਖਵਾ ਕੇ ਆਪ ਖਾਧੀ। ਛੋਟੀ ਲਾਈਟ ਜਗਾ ਕੇ ਦੋਵੇਂ ਵੱਡੇ ਬੱਲਬ ਬੁਝਾ ਦਿੱਤੇ। ਅਣਖੀ ਮੈਨੂੰ ਵਿਹੜੇ ਵਿੱਚ ਲੈ ਆਏ। ਆਖਣ ਲੱਗੇ ਕਿ ਮੈਂ ਬਾਹਰ ਵਾਲੇ ਦਰਵਾਜ਼ੇ ਨੂੰ ਅੰਦਰੋਂ ਜਿੰਦਾ ਲਾ ਦਿਆਂ, ਇਹ ਨਾ ਹੋਵੇ ਕਿ ਆਵਾਰਾ ਕਿਧਰੇ ਚਲੇ ਜਾਣ। ਮੈਂ ਉਵੇਂ ਕੀਤਾ, ਪਰ ਜਦੋਂ ਅਸੀਂ ਮੁੜ ਕੇ ਆਏ ਤਾਂ ਉਹ ਸੌਂ ਚੁੱਕੇ ਸਨ। ਅਣਖੀ ਤੇ ਧੀਰ ਨੇ ਸ਼ੁਕਰ ਮਨਾਇਆ। ਕਮਰਾ ਕਾਫੀ ਵੱਡਾ ਸੀ, ਉਸ ਵਿੱਚ 5-6 ਮੰਜੇ ਡਹਿ ਸਕਦੇ ਸਨ। ਅਣਖੀ ਤੇ ਧੀਰ ਦਾ ਮੰਜਾ ਨਾਲੋਂ ਨਾਲ ਸੀ। ਉਹ ਕਾਫੀ ਦੇਰ ਹੌਲੀ-ਹੌਲੀ ਗੱਲਾਂ ਕਰਦੇ ਰਹੇ। ਗੱਲਾਂ ਆਵਾਰਾ ਦੀਆਂ ਬਹੁਤੀਆਂ ਸਨ, ਆਪਣੀਆਂ ਘੱਟ। ਅਗਲੇ ਦਿਨ ਮੈਂ ਤੜਕੇ ਉੱਠਿਆ, ਚਾਹ ਬਣਾਈ, ਅਸੀਂ ਸਾਰਿਆਂ ਨੇ ਪੀ ਲਈ। ਮੈਂ ਆਪਣੇ ਇੱਕ ਸ਼ਾਗਿਰਦ ਨੂੰ ਸਵੇਰੇ ਆਉਣ ਲਈ ਕਹਿ ਆਇਆ ਸੀ। ਉਹ ਆਇਆ ਤਾਂ ਮੈਂ ਉਸ ਤੋਂ ਚਾਹ ਲਈ ਹੋਰ ਦੁੱਧ ਮੰਗਵਾ ਲਿਆ ਤੇ ਕਾਫੀ ਸਾਰੇ ਪਰੌਂਠੇ ਵੀ। ਸਮਾਗਮ 10 ਵਜੇ ਦੇ ਕਰੀਬ ਸੀ। ਧੀਰ ਨੇ ਅਣਖੀ ਨੂੰ ਪਾਸੇ ਬੁਲਾ ਕੇ ਕਿਹਾ ਸੀ, ਅਣਖੀ, ਤੂੰ ਕੋਈ ਪੁਰਾਣੀਆਂ ਗੱਲਾਂ ਛੇੜ ਕੇ ਆਵਾਰਾ ਨੂੰ ਗੱਲੀਂ ਲਾ, ਮੈਥੋਂ ਸੁਣਿਆ ਨਹੀਂ ਜਾਣਾ। ਉਹ ਹੋਰ ਦੀਆਂ ਹੋਰ ਹੀ ਮਾਰੀ ਜਾਂਦਾ। ਮੈਂ ਸੋਚਦਾ ਕਿ ਇਹ ਪਟਿਆਲੇ ਤੋਂ ਇੱਥੇ ਇਕੱਲਾ ਆ ਕਿਵੇਂ ਗਿਆ। ਅਸੀਂ 9:45 ਵਜੇ ਸਰਕਾਰੀ ਸਕੂਲ ਵਿੱਚ ਚਲੇ ਗਏ। ਇਸੇ ਸਕੂਲ ਦੇ ਹਾਲ ਵਿੱਚ ਸਮਾਗਮ ਸੀ। ਲੇਖਕ ਆਉਣੇ ਸ਼ੁਰੂ ਹੋ ਗਏ ਸੀ। ਉਹਨਾਂ ਦਿਨਾਂ ਵਿੱਚ ਬਾਹਰਲੇ ਲੇਖਕਾਂ ਨੂੰ ਉਡੀਕਣ ਦੀ ਲੋੜ ਨਹੀਂ ਸੀ ਪੈਂਦੀ, ਦਿੱਤੇ ਹੋਏ ਟਾਈਮ ਤੋਂ ਪਹਿਲਾਂ ਹੀ ਆ ਜਾਂਦੇ ਸੀ। 10:30 ਵਜੇ ਸਮਾਗਮ ਸ਼ੁਰੂ ਹੋਇਆ। ਸਮਾਗਮ ਦੀ ਮੁੱਢਲੀ ਕਾਰਵਾਈ ਸ਼ੁਰੂ ਹੋਈ। ਐਸ ਤਰਸੇਮ ਨੇ ਮੂੰਹ ਜ਼ੁਬਾਨੀ ਹੀ ਸਭਾ ਦੀ ਸਾਲਾਨਾ ਰਿਪੋਰਟ ਪੇਸ਼ ਕੀਤੀ। ਇਸ ਪਿੱਛੋਂ ਆਵਾਰਾ ਦਾ ਸਨਮਾਨ ਕੀਤਾ ਗਿਆ। ਸਨਮਾਨ ਵਿੱਚ ਪੈਸਿਆਂ ਵਾਲਾ ਲਿਫਾਫਾ ਤੇ ਇੱਕ ਲੋਈ ਸੀ। ਸਨਮਾਨਿਤ ਹੋਣ ਪਿੱਛੋਂ ਪ੍ਰਧਾਨਗੀ ਮੰਡਲ ਵਿੱਚ ਨਹੀਂ ਬੈਠੇ, ਸਗੋਂ ਸਰੋਤਿਆਂ 'ਚ ਹੀ ਜਾ ਕੇ ਬੈਠ ਗਏ। ਸਟੇਜ ਤੋਂ ਕੋਈ ਕਵੀ ਕਵਿਤਾ ਪੜ੍ਹਨ ਲੱਗਿਆ। ਮੈਂ ਸਟੇਜ ਸੈਕਟਰੀ ਨੂੰ ਆਏ ਹੋਏ ਕਵੀਆਂ ਤੇ ਲੇਖਕਾਂ ਬਾਰੇ ਦੱਸ ਰਿਹਾ ਸੀ ਤਾਂ ਅਚਾਨਕ ਆਵਾਰਾ ਨੂੰ ਬੋਲਦਿਆਂ ਸੁਣਿਆ। ਮੈਂ ਕੋਲ ਗਿਆ ਤਾਂ ਉਹ ਲਿਫਾਫਾ ਖੋਲ੍ਹ ਕੇ ਦਸਾਂ ਦਸਾਂ ਦੇ ਦਸੇ ਨੋਟ ਕੱਢੀ ਬੈਠੇ ਸਨ। ਇਹ ਕੀ ਹੈ? ਇਹ 100 ਰੁਪਿਆਂ ਨਾਲ ਮੇਰਾ ਸਨਮਾਨ ਕੀਤਾ? ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਜੇ ਮੈਨੂੰ ਪਤਾ ਹੁੰਦਾ ਮੈਨੂੰ 100 ਰੁਪਏ ਮਿਲਣੇ ਆ, ਮੈਂ ਕਿਉਂ ਆਉਂਦਾ? ਮੈਂ ਕਿਹਾ, ਆਵਾਰਾ ਸਾਹਿਬ, ਤੁਸੀਂ ਇਹ ਲਿਫਾਫੇ ਵਿੱਚ ਪਾ ਕੇ ਰੱਖੋ, ਅਸੀਂ ਜਾਣ ਵੇਲੇ ਹੋਰ ਦੇਵਾਂਗੇ। ਮੇਰੀ ਗੱਲ ਸੁਣ ਕੇ ਉਹਨਾਂ ਨੂੰ ਤਸੱਲੀ ਹੋ ਗਈ। ਉਹ ਲਿਫਾਫਾ ਜੇਬ ਵਿੱਚ ਪਾ ਕੇ ਬੈਠ ਗਏ। ਮੋਟੇ ਕੁੜਤੇ ਦੇ ਉੱਤੋਂ ਦੀ ਉਹਨਾਂ ਨੇ ਉੱਨ ਦੀ ਕੋਟੀ ਪਾਈ ਹੋਈ ਸੀ। ਸਕੂਲ ਵਿੱਚ ਹੀ ਚਾਹ ਪਾਣੀ ਦਾ ਪ੍ਰੋਗਰਾਮ ਸੀ। ਅਸੀਂ ਇੱਕ ਹਲਵਾਈ ਕੀਤਾ ਸੀ, ਉਸ ਨੇ ਹੀ ਪਕੌੜੇ ਕੱਢਣੇ ਸਨ। ਮੈਂ ਹਾਲ ਕਮਰੇ ਤੋਂ ਬਾਹਰ ਜਾ ਕੇ ਹਲਵਾਈ ਕੋਲ ਗੇੜਾ ਮਾਰਨ ਚਲਿਆ ਗਿਆ। ਗੱਲਾਂ ਬਾਤਾਂ ਕਰਦਿਆਂ 5-7 ਮਿੰਟ ਲੱਗ ਗਏ। ਮੈਂ ਸਟੇਜ ਸੈਕਟਰੀ ਕੋਲ ਜਾ ਕੇ ਆਪਣੀ ਕੁਰਸੀ ਤੇ ਬੈਠਿਆ ਤਾਂ ਸਾਹਮਣੇ ਨਿਗਾਹ ਮਾਰੀ, ਆਵਾਰਾ ਬੈਠੇ ਨਜ਼ਰ ਨਹੀਂ ਆਏ। ਮੈਂ ਉੱਠਿਆ। ਜਦੋਂ ਮੈਂ ਉਹਨਾਂ ਦੇ ਬੈਠੇ ਹੋਣ ਵਾਲੀ ਥਾਂ ਤੇ ਗਿਆ ਤਾਂ ਇੱਕ ਲੇਖਕ ਨੇ ਦੱਸਿਆ ਕਿ ਉਹ ਤਾਂ ਤੁਹਾਡੇ ਜਾਣ ਪਿੱਛੋਂ ਹੀ ਚਲੇ ਗਏ ਸੀ। ਮੈਂ ਕਾਹਲੀ ਨਾਲ ਸਕੂਲੋਂ ਬਾਹਰ ਨਿਕਲਿਆ। ਸਾਹਮਣੇ ਹੀ ਬੱਸ ਅੱਡਾ ਸੀ। ਮੈਂ ਗਿਆ ਤਾਂ ਅੱਡੇ ਤੇ ਇੱਕ ਹੋਟਲ ਵਾਲੇ ਨੂੰ ਪੁੱਛਿਆ ਕਿ ਇੱਕ ਸਰਦਈ ਕੋਟੀ ਵਾਲਾ ਬਜ਼ੁਰਗ ਬੱਸ ਤਾਂ ਨਹੀਂ ਚੜ੍ਹਿਆ? ਹੋਟਲ ਵਾਲੇ ਨੇ ਦੱਸਿਆ ਇੱਕ ਬੁੜ੍ਹਾ ਬੱਸ ਚੜ੍ਹਿਆ ਸੀ, ਉਹਦੇ ਗਲ 'ਚ ਫੁੱਲਾਂ ਦਾ ਹਾਰ ਪਾਇਆ ਹੋਇਆ ਸੀ। ਮੇਰੇ ਯਾਦ ਆਇਆ ਸੀ ਸਨਮਾਨ ਕਰਨ ਤੋਂ ਪਹਿਲਾਂ ਗੇਂਦੇ ਦੇ ਫੁੱਲਾਂ ਦਾ ਹਾਰ ਆਵਾਰਾ ਜੀ ਦੇ ਗਲ ਵਿੱਚ ਪਾਇਆ ਸੀ। ਮੈਂ ਚੱਲਦੇ ਸਮਾਗਮ ਵਿੱਚ ਐਸ ਤਰਸੇਮ ਨੂੰ ਆਵਾਰਾ ਜੀ ਦੇ ਜਾਣ ਬਾਰੇ ਦੱਸਿਆ। ਉਹ ਸੁਣ ਕੇ ਭੈਭੀਤ ਹੋਏ, ਪਰ ਹੁਣ ਹੋ ਕੁਝ ਨਹੀਂ ਸੀ ਸਕਦਾ। ਹੋਟਲ ਵਾਲੇ ਨੇ ਦੱਸਿਆ ਸੀ ਕਿ ਉਹ ਬਠਿੰਡੇ ਤੋਂ ਆਈ ਪਟਿਆਲੇ ਵਾਲੀ ਬੱਸ ਤੇ ਚੜ੍ਹੇ ਸਨ। ਸਮਾਗਮ ਹੋਇਆ, ਸਾਰੇ ਲੇਖਕ ਚਲੇ ਗਏ। ਦੁਪਹਿਰ ਹੋ ਗਈ। ਧੀਰ ਨੇ ਮੇਰੇ ਕੋਲ ਰਹਿਣਾ ਸੀ। ਮੈਂ ਅਣਖੀ ਨੂੰ ਪਛੜ ਕੇ ਜਾਣ ਲਈ ਕਿਹਾ। ਉਹ ਅਕਸਰ ਹੀ ਤਪੇ ਸਮਾਗਮ ਤੇ ਆਏ ਰਾਤ ਨੂੰ 10 ਵਾਲੀ ਗੱਡੀ ਜਾਂਦੇ ਸਨ ਤੇ ਸ਼ਾਮ ਨੂੰ ਫੇਰ ਮੇਰੇ ਕਿਰਾਏ ਦੇ ਕਮਰੇ ਵਿੱਚ ਬੈਠੇ। ਰਾਤ ਦੀ ਜੋ ਗੱਲਾਂ ਬਾਤਾਂ ਕਰਨ ਦੀ ਕਮੀ ਰਹਿੰਦੀ ਸੀ ਉਹ ਪੂਰੀ ਕੀਤੀ। ਰੋਟੀ ਖਾਣ ਪਿੱਛੋਂ ਜਦੋਂ 9:30 ਵਜੇ ਰਾਮ ਸਰੂਪ ਅਣਖੀ ਜਾਣ ਲਈ ਤਿਆਰ ਹੋਏ ਤਾਂ ਆਵਾਰਾ ਆਉਣ ਵੇਲੇ ਨਾਲ ਇੱਕ ਮੋਟੀ ਸਾਰੀ ਫਾਈਲ ਲੈ ਕੇ ਆਏ ਸਨ, ਜਿਸ ਦੀ ਮੋਟੀ ਜਿਲਦ ਸੀ ਤੇ ਉੱਪਰੋਂ ਮੋਟੇ ਫੀਤੇ ਨਾਲ ਬੰਨ੍ਹੀ ਹੋਈ ਸੀ। ਸਮਾਗਮ ਤੇ ਜਾਣ ਵੇਲੇ ਅੱਜ ਤੜਕੇ ਉਹ ਕਮਰੇ ਵਿੱਚ ਹੀ ਪਈ ਰਹਿ ਗਈ ਸੀ, ਪਰ ਕੱਲ੍ਹ ਸਾਰਾ ਦਿਨ ਉਹਨਾਂ ਨੇ ਫਾਈਲ ਦਾ ਵਸਾਹ ਨਹੀਂ ਸੀ ਕੀਤਾ। ਉਹ ਦੱਸ ਰਹੇ ਸੀ ਕਿ ਉਹ ਪੰਜਾਬੀ ਦਾ ਸ਼ਬਦ ਕੋਸ਼ ਲਿਖ ਰਹੇ ਨੇ, ਜਿਹੜਾ ਭਾਸ਼ਾ ਵਿਭਾਗ ਨੇ ਛਾਪਣਾ ਹੈ। ਮੈਂ ਅਣਖੀ ਨੂੰ ਫਾਈਲ ਬਾਰੇ ਦੱਸਣ ਲੱਗਿਆ ਤਾਂ ਉਹ ਕਹਿਣ ਲੱਗੇ, ਮੈਂ 3-4 ਦਿਨਾਂ ਨੂੰ ਪਟਿਆਲੇ ਜਾਣਾ ਹੈ, ਮੈਂ ਆਵਾਰਾ ਜੀ ਦਾ ਘਰ ਜਾਣਦਾ, ਮੈਂ ਉਹਨਾਂ ਦੇ ਘਰ ਦੇ ਆਵਾਂਗਾ। ਹਫ਼ਤੇ ਕੁ ਬਾਅਦ ਅਨਖੀ ਜੀ ਦਾ ਪੋਸਟ ਕਾਰਡ ਆਇਆ, ਜਿਸ ਤੇ ਲਿਖਿਆ ਸੀ, ਸਮਾਗਮ ਵਾਲੇ ਦਿਨ ਆਵਾਰਾ ਜੀ ਘਰ ਪਹੁੰਚ ਗਏ ਸੀ। ਕਾਰਡ ਪੜ੍ਹ ਕੇ ਮੇਰੇ ਮਨ ਦਾ ਬੋਝ ਲਹਿ ਗਿਆ। ਅੰਤਿਕਾ। ਮੈਂ ਇੱਕ ਦਿਨ ਨਰਿੰਦਰ ਸਿੰਘ ਕਪੂਰ ਨਾਲ ਦਰਸ਼ਨ ਸਿੰਘ ਆਵਾਰਾ ਬਾਰੇ ਗੱਲ ਕੀਤੀ। ਉਸਨੇ ਦੱਸਿਆ ਉਹ ਅੰਮ੍ਰਿਤਧਾਰੀ ਨਹੀਂ ਸੀ, ਪਰ ਜਿਸ ਕਿਸੇ ਨਾਲ ਵਾਹ ਪੈਂਦਾ ਸੀ ਉਸ ਤੋਂ ਉਮੀਦ ਕਰਦੇ ਸੀ ਕਿ ਉਹਦੇ ਵਿੱਚ ਅੰਮ੍ਰਿਤਧਾਰੀਆਂ ਵਾਲੇ ਸਾਰੇ ਗੁਣ ਹੋਣ। ਉਹ ਸਾਦੇ ਸਨ, ਸਾਦਾ ਪਹਿਨਦੇ ਸੀ, ਸਾਦਾ ਖਾਂਦੇ ਸੀ। ਹੋਰਾਂ ਤੋਂ ਵੀ ਇਹ ਉਮੀਦ ਕਰਦੇ ਸੀ। ਉਹ ਅਕਸਰ ਹੀ ਗੱਲਾਂ ਬਾਤਾਂ ਵਿੱਚ ਉਲਝ ਜਾਂਦੇ, ਸੁਭਾਅ ਵਿੱਚ ਤਲਖੀ ਆ ਜਾਂਦੀ। ਲੋਕ ਉਹਨਾਂ ਦੀ ਚੰਗੇ ਕਵੀ ਹੋਣ ਕਰਕੇ ਇੱਜ਼ਤ ਕਰਦੇ ਸੀ। ਉਹਨਾਂ ਦਾ ਕਿਹਾ ਹੋਇਆ ਸਹਿ ਲੈਂਦੇ ਸੀ। ਪਰਿਵਾਰ ਵਿੱਚ ਵੀ ਉਹ ਚੰਗੀ ਤਰ੍ਹਾਂ ਘੁਲਦੇ ਨਹੀਂ ਸੀ। ਉਹਨਾਂ ਦੇ ਦੋ ਟਿਕਾਣੇ ਸਨ, ਭਾਸ਼ਾ ਵਿਭਾਗ ਜਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ। ਜਦੋਂ ਯੂਨੀਵਰਸਿਟੀ ਦੇ ਆਰੰਭਕ ਦੌਰ ਵਿੱਚ ਉੱਥੇ ਜੀਤ ਸਿੰਘ ਸੀਤਲ ਹੁੰਦੇ, ਉਹਨਾਂ ਨੇ ਆਵਾਰਾ ਨੂੰ ਪੰਜਾਬੀ ਮੁਹਾਵਰਾ ਕੋਸ਼ ਦਾ ਕੰਮ ਵੀ ਦਿੱਤਾ। ਆਵਾਰਾ ਮੁਤਾਬਕ ਉਹ ਕੰਮ ਪੂਰਾ ਹੋ ਗਿਆ ਸੀ, ਪਰ ਪੂਰਾ ਨਹੀਂ ਸੀ ਹੋਇਆ। ਪਰ ਸੀਤਲ ਨੇ ਠੰਡਾ ਤੱਤਾ ਸਮੋ ਲਿਆ ਸੀ। ਕਵੀ ਦੇ ਤੌਰ ਤੇ ਉਹਨਾਂ ਦੇ ਮਨ ਵਿੱਚ ਆਵਾਰਾ ਦੀ ਬੜੀ ਕਦਰ ਸੀ। ਉਹਨਾਂ ਨੂੰ ਸ਼ਰਨਾਰਥੀਆਂ ਦੇ ਮੋਢੀ ਕਵੀ ਵਜੋਂ ਜਾਣਿਆ ਜਾਂਦਾ ਸੀ। ਉਹ ਸਟੇਜੀ ਕਵੀ ਸਨ। ਪਾਕਿਸਤਾਨ ਨਾਲੋਂ ਇੱਧਰ ਭਾਵੇਂ ਵੱਧ ਸਟੇਜਾਂ ਸਨ, ਪਰ ਤਨ ਤੇ ਲਈ ਹੋਈ ਚਾਦਰ ਵਧ ਰਹੀ ਮਹਿੰਗਾਈ ਕਾਰਨ ਸੁੰਗੜਦੀ ਰਹਿੰਦੀ ਸੀ। ਕਪੂਰ ਨੇ ਦੱਸਿਆ, ਉਹ ਸਾਰੀ ਉਮਰ ਤੰਗਦਸਤੀ ਦੇ ਸ਼ਿਕਾਰ ਰਹੇ। ਕਬੀਲਦਾਰੀ ਦੀ ਜੇ ਇੱਕ ਮੋਰੀ ਬੰਦ ਕਰਦੇ ਤਾਂ ਦੂਜੀ ਖੁੱਲ੍ਹ ਜਾਂਦੀ ਸੀ। ਉਹਨਾਂ ਨੂੰ ਇਸ ਗੱਲ ਦਾ ਹਮੇਸ਼ਾ ਗਿਲਾ ਰਿਹਾ ਕਿ ਪ੍ਰਕਾਸ਼ਕ ਉਹਨਾਂ ਦੀਆਂ ਜਿੰਨੀਆਂ ਕਿਤਾਬਾਂ ਛਾਪਦੇ ਸਨ, ਉਸ ਅਨੁਸਾਰ ਰਾਇਲਟੀ ਨਹੀਂ ਦਿੰਦੇ। ਇਹ ਆਪਣਾ ਗਿਲਾ ਉਹਨਾਂ ਨੂੰ ਲਾਹੌਰ ਬੁੱਕ ਸ਼ਾਪ ਲੁਧਿਆਣਾ ਦੇ ਸੰਚਾਲਕ ਜੀਵਨ ਸਿੰਘ ਤੇ ਵੀ ਸੀ। ਜੀਵਨ ਸਿੰਘ ਦੀ ਕੁੜੀ ਦਾ ਵਿਆਹ ਸੀ। ਉਹਦੇ ਆਨੰਦ ਕਾਰਜ ਪਿੱਛੋਂ ਆਵਾਰਾ ਨੇ ਜਿਹੜੀ ਕਵਿਤਾ ਪੜ੍ਹੀ, ਉਸ ਵਿੱਚ ਜੀਵਨ ਸਿੰਘ ਵੱਲੋਂ ਘੱਟ ਗਿਣਤੀ ਰਾਇਲਟੀ ਦੇਣ ਦਾ ਜ਼ਿਕਰ ਵੀ ਸੀ। ਸਭ ਨੇ ਕਵਿਤਾ ਸੁਣੀ, ਕਿਸੇ ਨੇ ਬੁਰਾ ਨਹੀਂ ਮਨਾਇਆ, ਗੱਲ ਹਾਸੇ ਵਿੱਚ ਪੈ ਗਈ। ਉਸ ਵੇਲੇ ਹਾਜ਼ਰ ਵੱਡੇ ਲੇਖਕਾਂ ਨੇ ਜੀਵਨ ਸਿੰਘ ਨੂੰ ਕਿਹਾ ਕਿ ਆਵਾਰਾ ਜੀ ਦੀ ਭਾਵਨਾ ਨੂੰ ਸਮਝਿਆ ਜਾਵੇ। ਧੰਨਵਾਦ।